ਕੀ ਨਾਮ ਕਿਹੜਾ ਮੇਰਾ ਨਾਮ ਗੁਰਦੀਪ ਸਿੰਘ ਢਿੱਲੋਂ ਸਰ ਦੀ ਗੱਲ ਹੈ ਸ਼ਨੀਵਾਰੀ ਦੀ ਰਾਤ ਨੂੰ ਕੋਈ 12:40 ਦੇ ਅਸੀਂ ਸੁੱਤੇ ਪਏ ਸੀਗੇ ਮੈਂ ਤੇ ਮੇਰੀ ਵਾਈਫ ਔਰ ਇੱਕੇਦਮ ਤਿੰਨ ਫੈਰ ਦੀ ਆਵਾਜ਼ ਆਈ ਤੇ ਮੇਰੀ ਵਾਈਫ ਨੇ ਮੈਨੂੰ ਠਾਇਆ ਕਿ ਬਾਹਰ ਗੋਲੀ ਚੱਲੀ ਜਾਂਦੀ ਹੈ ਮੈਂ ਕਿਹਾ ਮੈਨੂੰ ਲੱਗਦਾ ਨਹੀਂ ਇਹ ਗੋਲੀ ਹੈ ਪਰ ਜਿਵੇਂ ਹੀ ਮੈਂ ਉੱਠਿਆ ਤਿੰਨ ਫੈਰ ਫੇਰ ਹੋਈ ਦੁਬਾਰਾ ਰੋਸ ਤੋਂ ਬਾਅਦ ਮੈਂ ਫੋਨ ਕਰਨ ਲੱਗਾ ਕੋਈ 12:45 ਤੇ ਤੇ ਅਜੇ ਮੈਂ ਫੋਨ ਮਲਾਇਆ ਨਹੀਂ ਪਹਿਲਾਂ ਹੀ ਦੁਬਾਰਾ ਫਿਰ ਇੱਕੇ ਦਮ 6 ਫੇਰ ਹੋਏ ਜਿਹੜੇ ਕਿ ਆਟੋਮੈਟਿਕ ਹਥਿਆਰ ਦੇ ਲੱਗ ਰਹੇ ਸੀ ਔਰ ਉਸ ਤੋਂ ਬਾਅਦ ਮੈਂ ਕਬਰਾੜ ਦੇ ਵਿੱਚ ਬਿਲਕੁਲ ਬਾਹਰ ਨਹੀਂ ਆਇਆ ਜ਼ਮਾਂ ਹੀ ਫਿਰ ਮੈਂ 12:50 ਤੇ ਕੰਟਰੋਲ ਰੂਮ ਤੇ 100 ਨੰਬਰ ਤੇ ਫੋਨ ਕੀਤਾ ਔਰ ਉਸ ਤੋਂ ਬਾਅਦ 1 ਘੰਟੇ ਬਾਅਦ ਪੀਸੀਆਰ ਵਾਲਿਆਂ ਨੇ ਚੱਕਰ ਲਾਇਆ ਜਦ ਕਿ ਮੈਂ ਨਹੀਂ ਬਾਹਰ ਆਇਆ ਨਾ ਮੈਨੂੰ ਕਿਸੇ ਨੇ ਬੁਲਾਇਆ ਉਸ ਤੋਂ ਬਾਅਦ ਸਵੇਰੇ 6:30 ਵਜੇ ਮੈਨੂੰ ਥਾਣੇ ਤੋਂ ਟੈਲੀਫੋਨ ਆਇਆ ਕਿ ਤੁਹਾਡੇ ਕੋਈ ਬਾਹਰ ਫੈਰਿੰਗ ਹੋਈ ਹੈ ਮੈਂ ਕਿਹਾ ਹਾਂਜੀ ਕਹਿੰਦੇ ਅਸੀਂ ਥੋੜੀ ਦੇਰ ਚਾ ਰਹੇ ਹਾਂ ਇੱਥੇ 3-4 ਪੁਲਿਸ ਮੁਲਾਜ਼ਮ ਇੱਕ ਨਾਲ ਐਸਆਈ ਇੱਥੇ ਆਏ ਔਰ 10-15 ਮਿੰਟ ਬਾਅਦ ਇੰਸਪੈਕਟਰ ਸਾਹਿਬ ਆਏ ਉਹਨਾਂ ਨੇ ਮੈਨੂੰ ਪੁੱਛਿਆ ਸਾਰਾ ਤੇ ਮੈਂ ਦੱਸਿਆ ਜੀ ਐਸ ਇਸ ਤਰ੍ਹਾਂ ਰਾਤ ਨੂੰ 12 ਵਜੇ ਤੋਂ ਬਾਅਦ ਆ ਗੱਲ ਹੋਈ ਹੈ ਔਰ ਉਸ ਤੋਂ ਬਾਅਦ ਕੋਈ 1.7 10 ਵਜੇ ਡੀਐਸਪੀ ਸਾਹਿਬ ਆਏ। ਉਹਨਾਂ ਨੇ ਆ ਕੇ ਸਾਰੀ ਡਿਟੇਲ ਪੁੱਛੀ, ਬੈਕਗ੍ਰਾਉਂਡ ਵੀ ਪੁੱਛੀ। ਫਿਰ ਮੈਂ ਉਹਨਾਂ ਨੂੰ ਸਾਰਾ ਦੱਸਿਆ ਕਿ ਮੈਂ ਇਸ ਇਸ ਤਰ੍ਹਾਂ ਪਿਛਲੇ 26 ਤੋਂ 28 ਸਾਲ ਤੋਂ ਕੰਮ ਕਰ ਰਿਹਾ ਕਾਂਗਰਸ ਪਾਰਟੀ 'ਚ। ਐਸ ਐਸ ਤਰ੍ਹਾਂ ਮੈਂ ਇਨ ਇਨ ਅਹੁਦਿਆਂ ਤੇ ਰਿਹਾ ਅਲੱਗ-ਅਲੱਗ। ਔਰ ਹੁਣ ਮੈਂ ਗੁਰੂਰ ਸਾਹਿਬ ਹਲਕੇ ਵਾਸਤੇ ਕੰਮ ਕਰ ਰਿਹਾ। ਰੀਤਕੋਟ ਹਲਕੇ ਦਾ ਮੈਂ ਇਨਚਾਰਜ ਆ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਮੈਂ ਮੈਂਬਰ ਆ। ਤੁਹਾਡੇ ਉਹ ਫੋਟੋ ਵਗੈਰਾ ਹੈ ਤੇ ਕੈਮਰੇ ਦੇ ਨੇ ਕੀ ਫੋਟੋਜ਼ ਨਹੀਂ ਹੈਗੇ ਕਿਉਂਕਿ ਸਾਡਾ ਕੈਮਰਾ ਰੇਂਜ ਨਹੀਂ ਹੈਗਾ ਇੱਕ ਇਹ ਨਾਈਟ ਵਿਜ਼ਨ ਨਹੀਂ ਹੈਗਾ ਕੈਮਰਾ ਜਿਹੜਾ ਮੇਰੇ ਵਾਲਾ ਹੈ ਸਭ ਤੋਂ 10 ਕੋਈ 12 ਵਜੇ ਆਉਂਦੀ ਕੀਤੀ ਗਏ ਉਹਨਾਂ ਨੇ ਹਾਂਜੀ ਉਸ ਤੋਂ ਬਾਅਦ ਜਦੋਂ ਮੈਨੂੰ ਦਿਨੇ ਬੁਲਾਇਆ ਥਾਣੇ ਦੇ ਵਿੱਚ ਮੈਂ ਗਿਆ ਕੋਈ 1 ਵਜੇ ਦੇ ਕਰੀ ਉੱਥੇ ਜਾ ਕੇ ਪਤਾ ਲੱਗਿਆ ਕਿ ਇੱਕ ਹੋਰ ਬੰਦਾ ਆਇਆ ਸੀਗਾ ਉਹਨੇ ਦੱਸਿਆ ਕਿ ਆਵਾ ਬਸਤੀ ਦੇ ਵਿੱਚ ਪਹਿਲਾਂ ਮੇਰੇ ਫੇਰਿੰਗ ਕਰਕੇ ਗਏ ਐ ਔਰ ਉਹਨਾਂ ਦੀ ਗੱਡੀ 'ਚ ਦੋ ਫਾਇਰ ਲੱਗੇ ਮੈਂ ਵੇਖਿਆ ਉਹ ਵੀਡੀਓ ਪੂਰੀ ਹੈਗੀ ਐ ਉਹਦੇ ਵਿੱਚ 12 ਵਜੇ ਕੁਝ ਮਿੰਟ ਤੇ ਉੱਥੇ ਹੋਈ ਹੈ ਉਹਦੇ ਵਿੱਚ ਸਾਫ ਆ ਰਿਹਾ ਹੈ ਕਿ 5 ਜਣੇ ਆ ਦੋ ਮੋਟਰਸਾਈਕਲ ਹੈ ਤਿੰਨ ਵੈਪਨ ਸਾਫ ਨਜ਼ਰ ਆ ਰਹੇ ਹੈ ਔਰ ਇੱਕ ਵੈਪਨ ਦਾ ਲੰਬਾ ਮੈਗਜ਼ੀਨ ਹੈ ਔਰ ਉਥੋਂ ਲੱਗ ਰਿਹਾ ਸੀ ਕਿ ਉਹਨਾਂ ਕੋਲ ਇਹ ਹਥਿਆਰ ਜਿਹੜੇ ਆਟੋਮੈਟਿਕ ਸੀ ਉਥੋਂ ਜੂੜ ਪਤਾ ਲੱਗਿਆ ਕੌਣ ਬੰਦੇ ਸੀ ਨਹੀਂ ਬੰਦਿਆਂ ਬਾਰੇ ਨਹੀਂ ਜੀ ਕੋਈ ਫਾਈਂਡ ਆਊਟ ਹੋਇਆ ਇਸ ਵੇਲੇ ਪੁਲਿਸ ਪਾਰਟੀਆਂ ਲੱਗੀਆਂ ਹੋਈਆਂ ਤਿੰਨ ਔਰ ਮੈਂ ਹੁਣੇ ਥਾਣੇ ਚੋਂ ਆਇਆ ਉਹਨਾਂ ਨੇ ਕਿਹਾ ਕਿ ਅਸੀਂ ਬਹੁਤ ਸੀਰੀਅਸ ਹੋ ਕੇ ਵੇਖ ਰਹੇ ਹਾਂ ਇਹ ਕਿਹੜਾ ਏਰੀਆ ਲੱਗਦਾ ਜਿਹੜਾ ਤੁਹਾਡਾ ਇਹ ਨਾ ਜੀ ਮਿੰਨੀ ਆਜ਼ਾਦਨਗਰ ਅਪੋਜੀਟ ਜੋਸ਼ੀ ਪੈਲਸ ਗਲੀ ਦੇਖੋ ਇਹ ਲੋ ਲਗਾਤਾਰ ਹੀ ਅਜਹੀਆ ਘਟਨਾਵਾਂ ਕਿ ਇਹਨਾਂ ਸ਼ਹਿਰ ਵਿੱਚ ਦੇਖੋ ਬੜਾ ਮੰਦ ਭਗ ਹੈ ਕਿ ਬਾਈ ਚਾਂਸ ਜੇ ਕਿਤੇ ਮੈਂ ਤਾਂ ਕਈ ਵਾਰੀ ਉਹਨਾਂ ਹੀ ਰਾਤ ਨੂੰ 12 ਵਜ ਜਾਂਦੇ 1 ਵਜ ਜਾਂਦੇ ਆ ਹਲਕੇ ਝੋਈ ਦਾ ਹੋਰ ਥਾਵਾਂ ਤੇ ਤੇ ਨੁਕਸਾਨ ਵੀ ਹੋ ਸਕਦਾ ਸੀਗਾ ਮੇਰਾ ਬਹੁਤ ਮੰਦ ਭਗੀ ਹੈ ਮਤਲਬ ਬੜਾ ਜ਼ਰੂਰੀ ਹੈ ਇਹਨਾਂ ਬੰਦਿਆਂ ਨੂੰ ਟ੍ਰੇਸ ਕਰਨਾ ਕਿ ਪਤਾ ਲੱਗੇ ਕੌਣ ਹੈ ਔਰ ਕਿਉਂ ਇਹ ਕੁਝ ਕੀਤਾ ਹੈ ਔਰ ਮजे ਹੋਏ ਬੰਦੇ ਆ ਉਹ ਵੀਡੀਓ ਚ ਸਾਫ ਪਤਾ ਲੱਗਦਾ ਕੋਈ ਇਹ ਵੀ ਨਹੀਂ ਆਪਾਂ ਕਹਿ ਸਕਦੇ ਕੋਈ ਆਮ ਬੰਦੇ ਹੈ ਵੀਡੀਓ ਤੋਂ ਸਭ ਮੈਂ ਮੰਗ ਕਰਦਾ ਹਾਂ ਜੀ ਇੱਕ ਤਾਂ ਇਹ ਬਹੁਤ ਜ਼ਰੂਰੀ ਹੈ ਕਿ ਉਹ ਬੰਦੇ ਟਰੇਸ ਹੋ ਜਾਂ। ਦੂਜਾ ਕੋਈ ਮੇਰੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਮੈਂ ਪਿਛਲੇ ਲੰਬੇ ਸਮੇਂ ਤੋਂ ਪਾਰਟੀ ਚ ਕੈਪਟਨ ਸਾਹਿਬ ਤੱਕ ਮੈਂ ਨਾਲ ਕੰਮ ਕੀਤਾ ਹੈ। ਕੈਪਟਨ ਸਾਹਿਬ ਨਾਲ ਵੀ ਮੈਂ 1.5 ਸਾਲ ਆਇਆ ਹੈ। ਔਰ ਮੇਰੀ ਰੱਖਿਆ ਕੀਤੀ ਜਾਵੇ ਉਹ ਡਿਪਾਰਟਮੈਂਟ ਆਪੇ ਦੇਖੂਗਾ ਜੋ ਉਹਨਾਂ ਨੂੰ ਸਹੀ ਲੱਗੂਗਾ ਉਸ ਤਰੀਕੇ ਨਾਲ ਮੇਰੀ ਰੱਖਿਆ ਕਰੇ। ਨਹੀਂ ਜੀ ਮੇਰੀ ਕਿਸੇ ਨਾਲ ਕੋਈ ਪਰਸਨਲ ਕੋਈ ਰੌਲਾ ਨਹੀਂ। ਨਾ ਕੋਈ ਮੇਰੀ ਕਦੇ ਕਿਸੇ ਨਾਲ ਲੜਾਈ ਝਗੜਾ ਹੋਇਆ ਹੈ। ਪਰਸਨਲ ਮੇਰਾ ਕਿਸੇ ਨਾਲ ਕੁਝ ਵੀ ਨਹੀਂ ਹੈਗਾ। ਅਰਸ਼ ਮੋਹਣੀ ਕੀ ਘਟਨਾ ਵਾਪਰੀ ਹੈ? ਇਹ 12 ਵਜੇ ਤੋਂ ਬਾਅਦ ਦੀ ਗੱਲ ਹੈ। ਤੇ ਬਧਾਂ ਵਾਜਾਂ ਆਈਆਂ ਦੋ ਵਾਰੀ ਤੇ ਮੈਂ ਕਿ ਸ਼ਾਇਦ ਕਈ ਵਾਰੀ ਜੇਲ੍ਹ ਚ ਵੀ ਵਜ ਜਾਂਦੀ ਹੈ ਰੰਦੀ ਅੱਧਰ ਵੀ ਹੁੰਦੀ ਰਹਿੰਦੀ ਹੈ ਫਾਇਰਿੰਗ ਤੇ ਥੋੜੀ ਦੇਰ ਬਾਅਦ ਫਿਰ ਇੱਕਦਮ 6-7 ਆ ਗਈਆਂ ਟਾਈਮ ਤਾਂ ਮੈਨੂੰ ਪਤਾ ਨਹੀਂ ਇੱਕ ਸੀ ਕਿ ਪੌਣਾ ਇੱਕ ਸੀ ਤੇ ਉਹ ਜੱਗ ਮਿੱਟੀ ਚ ਸੀਗਾ ਕਿਹੜਾ ਐਰ ਜੀ ਲੱਗਦਾ ਜੀ ਇਹ ਹੈਗਾ ਜੀ ਨਾਮਦੇਵ ਚੌਕ ਹੈ ਨਿਊ ਆਜ਼ਾਦ ਮਗਲੀ ਨੰਬਰ 2 ਤੇ ਸਵੇਰੇ ਪੁਲਿਸ ਵਾਲੇ ਆਏ ਆ ਕੋਈ 8 ਕੋ ਜਿ ਉਹਨਾਂ ਨੇ ਪੁੱਛਿਆ ਆ ਕਿ ਡੌਗੀ ਸਾਡਾ ਬੋਲਦਾ ਸੀ ਤੇ ਮੈਂ ਦੱਸੋ ਕਹਿੰਦੇ ਜੀ ਰਾਤੀ ਫਾਇਰਿੰਗ ਹੋਈ ਹੈ ਮੈਂ ਕਿ ਫਾਇਰਿੰਗ ਤਾਂ ਹੋਈ ਹੈ ਕਹਿੰਦੇ ਕਿੱਥੇ ਮੈਂ ਕਿ ਵਾਜਾਂ ਆਈਆਂ ਇੱਧਰ ਆਈਆਂ ਕਿ ਬ ਵਾਇ ਨੇੜੇ ਦੀ ਸੀ ਦਿਨ ਸੀ ਅੱਗੇ ਬਿਨਾਂ ਨੇੜੇ ਅਰਸ਼ਮੋਲੀ ਨਾ ਰੰਜਨਾ ਟਿੱਲੋਂ ਠੀਕ ਘਟਾ ਬਸ ਯਾਤਾਂ ਤੋਂ ਘਟਣਾ ਰਾਤ ਪੌਣੇ ਕਿ 1 ਵਜੇ ਦੀ ਗੱਲ ਹੈ ਸਾਢੇ 12 ਵਜੇ ਤੇ ਸੁੱਤੇ ਪਏ ਸੀਗੇ ਤੇ ਮੈਨੂੰ ਇਦਾਂ ਲੱਗਿਆ ਵੀ ਜਿਵੇਂ ਨਾ ਕੋਈ ਪਟਾਕੇ ਚੱਲਦੇ ਹੁੰਦੇ ਆ ਤੇ ਮੈਂ ਇਹਨਾਂ ਨੂੰ ਉਠਾਇਆ ਮਤਲਬ ਕਿ ਵੀ ਬਾਹਰ ਨਾ ਫਾਇਰ ਹੋ ਜਾਂਦੇ ਕਹਿੰਦੇ ਨਹੀਂ ਪਟਾਕੇ ਚੱਲਦੇ ਹੋਣ ਮੈਂ ਕਿ ਪਟਾਕੇ ਚੱਲਦੇ ਹੋਣਾ ਤੇ ਕੋਈ ਢੋਲ ਢੂਲ ਦੀ ਆਵਾਜ਼ ਵੀ ਆਵੇ ਅਜੇ ਨਹੀਂ ਗੱਲ ਕਹੀ ਦੁਬਾਰਾ ਫਿਰ ਦੋ ਫਾਇਰ ਹੋਏ ਉਸ ਤੋਂ ਬਾਅਦ ਜਦ ਦੁਬਾਰਾ ਦੋ ਫੈਰ ਹੋਇਆ ਤੇ ਉੱਠ ਕੇ ਤੇ ਬਾਹਰ ਵੇਖਣ ਲੱਗੇ ਮੈਂ ਕਿਹਾ ਬਾਹਰ ਨਾ ਦੇਖੋ ਕਿਉਂਕਿ ਪਤਾ ਲੱਗਦਾ ਕਿ ਗਲੀ ਵਿੱਚ ਨਾ ਖੜਾ ਹੋਵੇ ਤੇ ਕਹਿੰਦੇ ਚੱਲ ਮੈਂ ਦੇਖਦਾ ਤਾਂ ਸਹੀ ਮੈਂ ਕਿਹਾ ਨਹੀਂ ਬਾਹਰ ਨਹੀਂ ਜਾਣਾ ਅਸੀਂ ਮੜ ਕੇ ਦੂਸਰੇ ਕਬਰੇ ਚਲੇ ਗਏ ਤੇ ਉਹਨਾਂ ਕੁਦਰਤੀ ਮੈਂ ਨਾ ਸਾਡੇ ਕੈਮਰੇ ਤਾਂ ਹੈਗੇ ਸੀ ਪਰ ਮੈਂ ਲਾਈਟ ਬੰਦ ਕਰ ਦਿੱਤੀ ਕਿਉਂਕਿ ਸੰਡੇ ਸੀਗਾ ਅ ਵੀ ਦੂਜੇ ਦਿਨ ਕਿਸੇ ਜਲਦੀ ਉੱਠਣਾ ਨਹੀਂਗਾ ਤੇ ਮੈਂ ਕੈਮਰੇ ਆਫ ਕਰਤੇ ਆ ਉਸ ਤੋਂ ਬਾਅਦ ਫਿਰ ਦੁਬਾਰਾ ਦੋ ਫੈਰ ਫੇਰ ਹੋਇਆ ਫਿਰ ਢੋਲ ਸਾਬਨੇ ਫੋਨ ਕੀਤਾ 100 ਨੰਬਰ ਤੇ ਵੀ ਅਸਰਾਂ ਕਰਕੇ ਸਾਡੇ ਬਾਹਰ ਫੈਰ ਹੋਏ ਆ ਤੇ ਫਿਰ ਅਸੀਂ ਮਤਲਬ ਕਿ ਅਜੇ ਬੈਠੇ ਹੀ ਹਾਂ ਮਤਲਬ ਗੱਲ ਕਰੀ ਜਾਂਦੇ ਆ ਫਿਰ ਦੁਬਾਰਾ ਤੜਤੜ ਮਤਲਬ ਕਿ ਚਾਰ ਪੰਜ ਫੇਰੇ ਫਾਇਰ ਹੋ ਗਏ ਇੱਕਦਮ ਫਿਰ ਉਸ ਤੋਂ ਬਾਅਦ ਘੰਟੇ ਬਾਅਦ ਆਈ ਆ ਪੀਸੀਆਰ ਲੰਗੀ ਐ ਤੋ ਫਿਰ ਮੈਂ ਇਹਨਾਂ ਨੂੰ ਕਿਹਾ ਮੈਂ ਕਿ ਮੈਂ ਲੱਗਦਾ ਨਾ ਪੁਲਿਸ ਆ ਗਈ ਐ ਬਾਹਰ ਤੇ ਤੁਹਾਨੂੰ ਬੁਲਾਉਣਗੇ ਤੇ ਕਹਿੰਦੇ ਚਲੋ ਕੋਈ ਨਹੀਂ ਇਹ ਵੇਈ ਬੁਲਾਉਣਗੇ ਤੇ ਮੈਂ ਚਲਾ ਜਾਵਾਂਗਾ ਮੈਂ ਕਿ ਪਹਿਲਾਂ ਵੇਖ ਕੇ ਜਾਇਓ ਜੇ ਬਾਹਰ ਕੋਈ ਹੋਰ ਹੀ ਨਾ ਖੜਾ ਹੋਵੇ ਮੜ ਕੇ ਉਸ ਤੋਂ ਬਾਅਦ ਫਿਰ ਪੀਸੀਆਰ ਲੰਗੀ ਸਾਨੂੰ ਨਹੀਂ ਉਹਨਾਂ ਨੇ ਬੁਲਾਇਆ ਫਿਰ 7 ਵਜੇ ਸਵੇਰੇ ਆਇਆ ਫੋਨ ਸਾਨੂੰ ਕੀ ਮੰਗ ਕਰਦੇ ਜੋ ਕੋਈ ਇਸ ਤਰ੍ਹਾਂ ਕੋਈ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਨੁਕਸਾਨ ਆ ਤਾਂ ਮਤਲਬ ਕਿ ਜੇ ਹੁਣ ਫਾਇਰ ਹੋਇਆ ਤਾਂ ਨੁਕਸਾਨ ਹੋ ਵੀ ਸਕਦਾ ਸੀ ਜੇ ਕਿ ਉਹਨਾਂ ਦੇ ਸਾਹਮਣੇ ਹੁੰਦਾ ਤਾਂ ਹੋ ਵੀ ਸਕਦਾ ਸੀ ਪਰ ਨੁਕਸਾਨ ਨਹੀਂ ਕੋਈ ਹੋਇਆ ਪਰ ਅਸੀਂ ਮੰਗ ਕਰਦੇ ਆ ਕਿਉਂਕਿ ਹੁਣ ਸਰਦਿਆਂ ਤਾਂ ਬਾਹਰ ਅੰਦਰ ਬੈਠ ਵੀ ਨਹੀਂ ਸਕਦੇ ਤੁਸੀਂ ਜਿਵੇਂ ਹਾਲਾਤ ਖਰਾਬ ਹੋ ਜਾਂਦੇ ਆ ਕੋਈ ਕਿਸੇ ਦਾ ਪਤਾ ਲੱਗਦਾ ਕਿਸੇ ਚੈਨੀ ਲਾਲ ਹੀ ਕਿਸੇ ਦਾ ਪਰਸ ਖੋਲਿਆ ਕਿਉਂਕਿ ਬਹੁਤ ਜ਼ਿਆਦਾ ਮਾੜੇ ਲਾਤਾ ਹੈ ਬਹੁਤ ਜ਼ਿਆਦਾ ਹਾਂ